ਇਹ ਤਾਂ ਬਹੁਤ ਪੁਰਾਣੀ ਹੈ ਜੀ, ਸ਼ੁਰੂ ਹੀ ਇੱਥੋਂ ਹੋਇਆ। ਜੋ ਕੁਸ਼ਤੀ ਜਦੋਂ ਸ਼ੁਰੂ ਹੋਈ ਆ, ਸ਼ੁਰੂ ਇਸੇ ਸਟਾਈਲ 'ਚ, ਹਿੰਦੁਸਤਾਨੀ ਸਟਾਈਲ 'ਚ ਹੀ ਸ਼ੁਰੂ ਹੋਈ ਹੈ।
ਹਿੰਦੁਸਤਾਨ ਔਰ ਈਰਾਨ, ਕਿਉਂਕਿ ਇਹ ਰੁਸਤਮ ਈਰਾਨ ਦਾ ਪਹਿਲਵਾਨ ਸੀ, ਇਹ ਦੋਨੋਂ ਪੜੋਸੀ ਮੁਲਕ ਸਨ ਤੇ ਈਰਾਨ ਤੋਂ ਪਹਿਲਵਾਨੀ ਦਾ ਸ਼ਗਲ ਔਰ ਪੇਸ਼ਾ ਇਹ ਹਿੰਦੁਸਤਾਨ 'ਚ ਵੀ ਆਇਆ।
ਜਿਹੜੀ ਕੁਸ਼ਤੀ ਆ, ਇਹ ਮੁੱਢ ਕਦੀਮੀ ਆ, ਪਹਿਲਾਂ ਜਦ ਤੇ ਦੁਨੀਆ ਸਾਜੀ ਆ, ਜਦ ਤੇ ਹੀ ਚੱਲੀ ਆ। ਤੇ ਰਿਆਸਤਾਂ ਦੇ ਰਾਜੇ ਸੀ ਜਿਹੜੇ, ਉਹ ਪਹਿਲਵਾਨ ਰੱਖਦੇ ਸੀ ਵੀ ਉਹ ਪਹਿਲਵਾਨ ਤੇ ਮੁਨਹਸਰ ਹੁੰਦਾ ਸੀ ਵੀ ਜਿਹਦਾ ਪਹਿਲਵਾਨ ਜਿੱਤ ਜੇ, ਉਹ ਲੜਾਈ ਨਹੀਂ ਸੀ ਕਰਦੇ, ਜਿਹਦਾ ਪਹਿਲਵਾਨ ਜਿੱਤ ਜੇ, ਪਹਿਲਾਂ ਮੁੱਢ ਕਦੀਮੀ ਜਿਹਦਾ ਪਹਿਲਵਾਨ ਜਿੱਤੇ ਉਹ ਜਿੱਤ ਗਿਆ, ਪਹਿਲਵਾਨਾਂ ਤੇ ਮੁਨਹਸਰ ਹੁੰਦੀ ਸੀ।
ਜਿਹੜਾ ਬਿਨਾਂ ਹਥਿਆਰ ਤੋਂ ਲੜਨਾ ਹੈ, ਇਹ ਯੁੱਧ ਹੈ। ਉੱਥੇ ਕੋਈ ਗੰਡਾਸਾ ਥੋੜਾ ਮਾਰੂ, ਹੋਰ ਹਥਿਆਰ ਥੋੜਾ ਮਾਰੂ, ਇਹ ਤਾਂ ਹੱਥ ਨੇ ਕੰਮ ਕਰਨਾ ਹੈ। ਜੇ ਤਾਕਤ ਹੈ ਤਾਂ ਉਹਨੂੰ ਢਾਲੂ, ਨਹੀਂ ਉਹ ਉਹਨੂੰ ਢਾਲੂ, ਇਹ ਯੁੱਧ ਹੋ ਗਿਆ। ਮੱਲ ਯੁੱਧ ਕਹਿੰਦੇ ਆ ਇਹਨੂੰ।
ਇਹਦੇ ਵਿੱਚ ਤਾਂ ਇਹਦਾ ਧਰਮ ਯੁੱਧ ਹੈ, ਮੱਲ ਯੁੱਧ ਇੱਕ ਆਪਣਾ ਤਾਕਤ ਹੈ। ਇਹਦੇ ਵਿੱਚ ਤੇ ਇੱਕ ਦੂਏ ਦੀ ਆਪਣੀ ਜ਼ੋਰ ਅਜ਼ਮਾਈ ਹੈ, ਜਿਹੜਾ ਤਕੜਾ ਉਹ ਉਡਾ ਜਾਂਦਾ।
ਉਹਨੇ ਘੁਲਦਿਆਂ ਘੁਲਦਿਆਂ ਨੂੰ ਆਪਣੇ ਦਾਅ ਤੇ ਲਿਆਉਣਾ ਕਿ ਇਹਨੂੰ ਕੋਈ ਦਾਅ ਮੈਂ ਮਾਰਾਂ, ਆਪਣੇ ਜ਼ਿਹਨ ਨਾਲ ਉਹਨੇ ਬਣਾਉਣਾ ਕਿ ਇਹਨੂੰ ਮੈਂ ਆਪਣੇ ਉਸ ਦਾਅ ਤੇ ਲਿਆਵਾਂ। ਦੂਸਰੇ ਨੇ ਇਹ ਸੋਚ ਲਿਆਉਣਾ ਕਿ ਇਹਨੂੰ ਮੈਂ ਆਪਣੇ ਦਾਅ ਤੇ ਲਿਆਵਾਂ, ਕਿਉਂਕਿ ਭਲਵਾਨ ਜ਼ੋਰ ਦੇ ਨਾਲ ਅਕਲ ਦਾ ਕੰਮ ਹੈ।
ਹਿੰਦੁਸਤਾਨ 'ਚ ਖਾਸ ਤੌਰ ਤੇ ਪੰਜਾਬ ਦੇ ਇਲਾਕੇ, ਜਿੱਥੇ ਦੇ ਲੋਕ ਬੜੇ ਤਾਕਤਵਰ, ਬੜੇ ਗਰਾਂਡੀਲ, ਬੜੇ ਅੱਛੇ ਜਿਸਮ ਵਾਲੇ ਸਨ, ਇਹਨਾਂ ਨੇ ਬੜੇ ਨੁਮਾਇਆਂ ਕਿਸਮ ਦੇ ਪਹਿਲਵਾਨ ਦਿੱਤੇ, ਜਿਨ੍ਹਾਂ ਦੀ ਤਾਰੀਖ ਦੇ ਵਿੱਚ ਬੜੀ ਅਹਿਮੀਅਤ ਹੈ, ਤਾਰੀਖ 'ਚ ਇਹਨਾਂ ਦੇ ਨਾਂ ਹੈ, ਜਿਸ ਤਰ੍ਹਾਂ Gama Pehlwan, ਗੁਲਾਮ ਪਹਿਲਵਾਨ, Kikkar Singh Phelwan ਔਰ ਰਹੀਮ ਪਹਿਲਵਾਨ ਸੁਲਤਾਨੀ ਵਾਲਾ ਗੁੱਜਾਂਵਾਲੇ ਦੇ।
ਉਹ ਭਲਵਾਨ ਜਿਹੜੇ ਹੈਗੇ ਸੀ, ਉਹ ਤਾਂ ਮੇਰਾ ਖਿਆਲ ਕਿਤੇ 2-3 ਘੰਟੇ ਸੌਂਦੇ ਹੋਣੇ ਆ ਰਾਤ ਨੂੰ। ਸ਼ਾਮ ਤੱਕ ਵੀ ਉਹਨਾਂ ਨੇ ਮਿਹਨਤਾਂ ਪ੍ਰੈਕਟਿਸ ਕਰਕੇ, ਜ਼ੋਰ ਵਗੈਰਾ ਕਰਕੇ, ਫਿਰ ਉਹਨੇ ਆਪਣਾ ਖਾਣਾ ਵੀ ਖਾਣਾ, ਉਹਨਾਂ ਨੇ ਜੋ ਦੁੱਧ, ਦਹੀਂ, ਘਿਓ, ਬਦਾਮ ਪੀਣਾ ਤੇ ਸਵੇਰੇ ਤਕਰੀਬਨ 3 ਕੁ ਵਜੇ ਸਾਰੇ ਭਲਵਾਨ ਇਹ ਉੱਠ ਜਾਂਦੇ ਸੀ। ਉੱਠ ਕੇ ਇਹਨਾਂ ਨੇ ਅਖਾੜਾ ਗੋਡਣਾ, ਮਿਹਨਤਾਂ ਲਾਉਣੀਆਂ, ਉਸ ਤੋਂ ਬਾਅਦ ਫਿਰ ਅਖਾੜੇ ਜ਼ੋਰ ਕਰਨਾ।
ਇਹ ਭਲਵਾਨੀ ਨਾਲ ਹੀ ਬੰਦਾ ਸ਼ੌਂਕ ਨਾਲ ਖਾਂਦਾ ਹੈ, ਸ਼ੌਂਕ ਨਾਲ ਕਰਦਾ ਹੈ, ਤਾਂ ਹੀ ਬੰਦੇ 'ਚ ਜਾਨ ਆਉਂਦੀ ਹੈ।
ਪੰਜਾਬੀਆਂ ਨੂੰ ਲੈ ਬੜੀ ਆ। ਕੁਸ਼ਤੀ ਨੂੰ ਇੱਕ ਬੜਾ ਵੱਡਾ ਵਕਾਰ ਸਮਝਦੇ ਆ। ਸ਼ੌਂਕ ਬੰਦਾ ਆਪਣਾ ਵੀ ਤਕੜਾ ਹੋਵਾਂ, ਆਪਣਾ ਬਦਨ ਸਰੀਰ ਬਣਾਈਏ।
ਜਦ ਮਾਂ ਬਕਸੂਰੀ ਦੇ ਜਿੰਨਾ ਉਹ ਆ ਖੁਰਾਕ ਹੈ, ਉਨੀ ਉਹਦੀ ਘਰ ਜਾਂਦੀ ਸੀ।
ਹਾਂਜੀ ਹਾਂ।
ਉਹਨਾਂ ਦੇ ਘਰ ਜਾਂਦੀ ਸੀ ਬੁੜੀਆਂ ਨੂੰ ਖੁਰਾਕ, ਬਦਾਮ ਵੀ ਪੀਂਦੀਆਂ ਸੀ, ਬਾਅਦ ਮੀਟ ਵੀ ਖਾਂਦੀਆਂ ਸੀਆਂ।
ਹਾਂਜੀ ਹਾਂ।
ਉਹਨਾਂ ਪੁੱਤ ਫਿਰ ਉਹੋ ਜਿਹੇ ਹੀ ਹੋਣੇ, ਜਿਹੜਾ ਖਾਣ ਪਾਨ ਹੋਣਾ ਉਹ ਜੋ ਉਹਨਾਂ ਨੇ ਹੋਣਾ।
Punjabi ਕੁਸ਼ਤੀ ਮਿੱਟੀ ਦੀ ਕੁਸ਼ਤੀ ਹੁੰਦੀ, ਡੰਡ ਮੁੰਡੇ ਨੇ ਟੱਪਣਾ, ਕੱਢਣੇ, ਛਾਲਾਂ ਮਾਰਨੀਆਂ, ਫਿਰ ਉਹ ਮਿੱਟੀ ਦੀ ਕੁਸ਼ਤੀ ਤੇ ਉਹ ਘਲਾਉਣੇ। ਬਸ ਆਰ ਪਾਰ ਦੀ ਕੁਸ਼ਤੀ ਵਿਚਾਲੇ ਛਡਾਉਣੀ ਨਹੀਂ, ਉਹ ਨਹੀਂ ਵੀ 5 ਮਿੰਟ ਘੁਲ ਲਓ।
Next, Gunga challenges Gora Singh. Singh didn't hit the floor, bits of the floor hit him.
ਪਹਿਲੀ ਗੱਲ ਤਾਂ ਬੱਚੇ ਨੂੰ ਆਪਣਾ ਸ਼ੌਕ ਹੋਵੇ। ਬੱਚੇ ਦਾ ਜਿਹੜਾ ਕੋਈ ਮਾਂ ਬਾਪ ਹੈ, ਭੈਣ ਭਰਾ ਹੈ, ਉਹਨਾਂ ਨੂੰ ਵੀ ਹੋਵੇ ਅਸੀਂ ਬੱਚੇ ਨੂੰ ਇਸ ਕੰਮ 'ਚ ਲਾਉਣਾ।
ਬਚਪਨੇ ਤੋਂ ਉਹਨੂੰ ਚੰਗਾ ਦੁੱਧ ਖੁਰਾਕ ਹੋਵੇ ਚੰਗਾ, ਉਸ ਨੂੰ ਜਦੋਂ ਤਕੜਾ ਹੋ ਜੇ ਫਿਰ ਉਹਨੂੰ ਨਸ਼ਿਆਂ ਤੋਂ ਬਚਾਵੇ, ਚਾਹ ਚੂਹ ਨਾ ਦੇਵੇ ਉਹਨੂੰ, ਦੁੱਧ ਦੱਧ ਹੀ ਦੇਵੇ, ਮਤਲਬ ਮੱਖਣੀ, ਫਿਰ ਉਹ ਬੱਚਾ ਤਕੜਾ ਹੋਊ, ਬਦਾਮ ਖਵਾਵੇ। ਜੇ ਹੁਣ ਅਗਲੇ ਨੂੰ ਬੱਚੇ ਨੂੰ ਕੁਝ ਮਿਲਿਆ ਨਾ, ਉਹ ਤਕੜਾ ਨਹੀਂ ਹੁੰਦਾ।
ਜਿਹੜਾ ਪਹਿਲਵਾਨ ਬਣਾਉਣਾ ਹੈ ਨਾ, ਪਹਿਲਾਂ ਤਾਂ ਮੁੰਡਾ ਪਹਿਲਵਾਨੀ ਵਾਲਾ ਹੋਵੇ, ਮੁੰਡੇ ਦਾ ਪੱਕਾ ਨਿਸ਼ਚਾ ਹੋਵੇ ਵੀ ਮੁੰਡਾ ਵੀ ਲਾਣ ਵਾਲਾ ਹੋਵੇ, ਲੰਬੇ ਵਾਂਗੂ ਐਵੇਂ ਨਾ ਨਿੱਕੂ ਜਿਹਾ ਹੋਵੇ।
2500 ਤਾਂ ਮੈਂ ਲਾਉਂਦਾ ਹੁੰਦਾ ਜਦੋਂ ਐਨ ਪੂਰੀ ਤਿਆਰੀ ਕਰੀ ਹੈ, ਬੈਠਕਾਂ 2500 ਡੰਡ ਦਿਨ ਰਾਤ 'ਚ, ਹੱਥ ਨੇ ਪਿਛਲੇ ਪਹਿਰ, ਫਿਰ ਖਾੜੇ ਤੇ ਜ਼ੋਰ ਕਰਨਾ, ਫਿਰ ਮਤਲਬ ਭਾਜ ਲਾਉਣੀ, ਫਿਰ ਆ ਕੇ ਜ਼ੋਰ ਕਰਕੇ 3 ਮੀਲ 4 ਮੀਲ ਛਾਜਲੀ ਹੁੰਦਾ ਇੱਥੋਂ, ਉੱਥੇ ਜਾਣਾ ਆਉਣਾ, ਫਿਰ ਆ ਕੇ ਸਮਝੋ ਦਹੀਂ ਦੁਹੀਂ ਸਭ ਕੁਝ ਫਿਰ ਪੀਣਾ।
ਕਸਰਤ ਬਹੁਤ ਸਖਤ ਹੈ ਨਾ ਜੀ, ਤੇ ਕਸਰਤ ਇੰਨੀ ਸਖਤ ਹੈ ਕਿ ਇਹਦੇ ਵਾਸਤੇ ਜ਼ਰੂਰ ਇਹਨੂੰ ਭਲਵਾਨ ਨੂੰ ਖੁਰਾਕ ਦੇਣੀ ਚਾਹੀਦੀ ਹੈ, ਘਿਓ ਦੇਣਾ ਚਾਹੀਦਾ, ਗੋਸ਼ਤ ਦੇਣਾ ਚਾਹੀਦਾ, ਯਖਨੀ ਦੇਣੀ ਚਾਹੀਦੀ ਹੈ। ਔਰ ਸਰਦੀਆਂ ਦੇ ਵਿੱਚ ਹੁਣ ਸਾਡਾ ਹੁੰਦਾ ਜੀ, ਅਸੀਂ 1 ਵਜੇ ਖਾੜੇ ਆਉਂਦੇ ਹਾਂ ਫੁੱਲ ਸਰਦੀ 'ਚ। ਅਸੀਂ ਆਉਂਦੇ ਇੱਕ ਕੱਪ ਯਖਨੀ ਦਾ, ਵੱਡਾ ਗਲਾਸ ਇੱਕ ਯਖਨੀ ਦਾ, ਦੇਸੀ ਮੁਰਗੀ ਹੋਵੇ ਜਾਂ ਬੱਕਰਾ ਹੋਵੇ, ਉਹਦੀ ਯਖਨੀ ਪੀ ਕੇ ਫਿਰ ਆਉਂਦੇ ਹਾਂ। ਫਿਰ ਆ ਕੇ ਅਸੀਂ ਖਾਲਾ ਖੋਲ੍ਹਦੇ ਹਾਂ ਕਹੀ ਦੇ ਨਾਲ, ਉਹ ਅਸੀਂ ਖਾਲਾ ਖੋਲ੍ਹਦੇ ਹਾਂ। ਉਹਦੇ ਬਗੈਰ ਅਸੀਂ ਕਰ ਨਹੀਂ ਸਕਦੇ ਜੀ।
ਗੋਟੇ ਦਾ ਜਤੀ ਹੋਵੇ, ਐਬੀ ਐਬ ਨਾ ਕੋਈ ਨਸ਼ਾ ਨਾ ਖਾਂਦਾ ਹੋਵੇ, ਉਸਤਾਦ ਵਾਲਾ ਹੋਵੇ, ਉਸਤਾਦ ਪੱਕਾ ਹੋਵੇ। ਜਿਹੜਾ ਜੇ ਉਸਤਾਦ ਨੂੰ ਗੁਰੂ ਮੰਨੇ, ਜਿਹਨੇ ਉਸਤਾਦ ਗੁਰੂ ਨਹੀਂ ਮੰਨਿਆ ਉਹ ਕਦੇ ਮੱਲ ਨਹੀਂ ਬਣੂਗਾ, ਸਮਝ ਗਿਆ? ਮੱਲ ਗੁਰੂ ਨੂੰ ਚੱਸ ਹੋਵੇ ਵਧਾਉਣ ਦੀ, ਮੱਲ ਦਾ ਉਹਦੇ ਤੇ ਇਤਬਾਰ ਹੋਵੇ ਕਰੇ, ਇਹ ਗੁਣ ਨੇ।
ਜਿਹੜਾ ਸ਼ਾਗਿਰਦ ਹੈਗਾ ਉਹਨੂੰ ਉਸਤਾਦ ਆਪਣਾ ਜਿਹੜਾ ਆਪਾਂ ਖੁਦਾ ਕਹੀਏ, ਵਾਹਿਗੁਰੂ ਜੋ ਮਰਜ਼ੀ ਕਹੀਏ, ਉਹ ਸ਼ਾਗਿਰਦ ਵਾਸਤੇ ਸਾਰਾ ਕੁਝ ਉਹਦਾ ਉਹੀ ਹੀ ਹੁੰਦਾ।
ਜਿਹੜਾ ਸੱਚਾ ਸ਼ਾਗਿਰਦ ਆ, ਉਸ ਨੂੰ ਬਹੁਤਾ ਤੀਰਥਾਂ ਤੇ ਜਾਣ ਦੀ ਲੋੜ ਨਹੀਂ। ਆਪਣੇ ਉਸਤਾਦ ਦੀ, ਆਪਣੇ ਮਾਂ-ਬਾਪ ਦੀ ਸੇਵਾ ਸਭ ਤੋਂ ਵੱਡੀ ਹੈ।
ਮਨ ਉਹਨੂੰ ਰਹਿਣਾ ਚਾਹੀਦਾ ਜਤੀ ਸਤੀ, ਸਮਝ ਗਿਆ? ਆਪਣੇ ਖਾੜੇ ਦਾ ਖਿਆੜਾ, ਖਾੜੇ ਦੇ ਬਾਹਰ ਲੋਕਾਂ 'ਚ ਬੈਠੇ ਨਾ, ਜਿਹੜਾ ਲੋਕਾਂ ਦੀ ਸੋਹ 'ਚ ਬੈਠੂ ਉਹ ਮੱਲ ਨਹੀਂ ਬਣਦਾ।
ਪਹਿਲਵਾਨ ਦੇ ਅਸੂਲ ਇਹ ਹੋਣੇ ਚਾਹੀਦੇ ਨੇ, ਪਹਿਲਵਾਨ 'ਚ ਕਮੀ ਨਹੀਂ ਕੋਈ ਹੋਣੀ ਚਾਹੀਦੀ। ਕਮੀ ਉਹਨੂੰ ਕਹਿੰਦੇ ਆ ਵੀ ਜਿਹੜੀ ਭਲਵਾਨੀ ਨੂੰ ਬ੍ਰੇਕ ਲਾਉਂਦੀ ਆ, ਜਿਹੜੀ ਭਲਵਾਨੀ ਦੀ ਵਾਸ਼ਨਾ ਨੂੰ ਖਰਾਬ ਕਰਦੀ ਆ।
ਫਿਰ ਖਾੜੇ ਦੇ ਨਿਯਮ ਹੁੰਦੇ ਆ ਵੀ ਭਾਈ ਜੁੱਤੀ ਪਾ ਕੇ ਖਾੜੇ ਦੇ ਵਿੱਚ ਨਹੀਂ ਵੜਨਾ, ਔਰ ਕੋਈ ਵੀ ਕਹਾਣੀ ਜਿਹੜੀ ਖਾੜੇ ਨੂੰ ਹੀ ਮੰਨਣਾ ਹੈ। ਅਖਾੜਾ ਜਿਹੜਾ ਇੱਕ ਬੜੀ ਨੇਕ ਪਾਕ ਚੀਜ਼ ਹੈ, ਉਹਦੇ ਨਿਯਮ ਜਿਹਨੂੰ ਸਾਰੇ ਆ ਜਾਣ ਤੇ ਉਹ ਫਿਰ ਬੰਦਾ ਕਾਮਯਾਬ ਹੋ ਜਾਂਦਾ। ਯਾਨੀ ਅਖਾੜਾ ਜਿਹੜਾ ਭਲਵਾਨਾਂ ਦਾ ਹੈਗਾ, ਅਸੀਂ ਕਿਸੇ ਤੀਰਥ ਨੂੰ, ਕਿਸੇ ਚੀਜ਼ ਨੂੰ ਮਾੜਾ ਨਹੀਂ ਸਮਝਦੇ, ਪਰ ਜਿਹੜਾ ਅਖਾੜਾ ਹੈਗਾ ਉਹ ਸਾਡੇ ਵਾਸਤੇ ਤਾਂ ਖੁਦਾ ਅਖਾੜਾ ਹੀ ਹੈ। ਅਸੀਂ ਅਖਾੜੇ ਦਾ ਖੱਟਿਆ ਖਾ ਰਹੇ ਹਾਂ।
ਬੜੇ ਬੜੇ ਅਖਾੜੇ ਦੁਨੀਆ ਦੇਖਣ ਵਾਸਤੇ ਆਉਂਦੀ ਸੀ। ਬੜੇ ਬੜੇ ਮਜਮੇ, ਹਜ਼ਾਰਾਂ ਦੇ ਲੱਖਾਂ ਦੇ ਮਜਮੇ ਹੁੰਦੇ ਸਨ, ਬਹੁਤ ਬੜੇ।
ਭਲਵਾਨਾਂ ਦਾ ਸਤਿਕਾਰ ਇਹ ਕਰਦੇ ਸੀ, ਉਹਨਾਂ ਦੀ ਬੋਲੀ ਸਭ ਤੋਂ ਮਿੱਠੀ ਹੁੰਦੀ ਸੀ। ਪਹਿਲਵਾਨੀ ਦੀ ਮਿੱਠੀ ਬੋਲੀ ਹੁੰਦੀ ਸੀ। ਭਲਵਾਨ ਹੁੰਦਾ ਸੀ ਬਲਵਾਨ, ਦੇਖਣ ਨੂੰ ਸੁੰਦਰ। ਸਭ ਤੋਂ ਵੱਡੀ ਤਪੱਸਿਆ ਭਲਵਾਨ ਦੀ ਇਸ ਕਰਕੇ ਹੁੰਦੀ ਸੀ, ਮਾਹੌਲ ਉਹਦਾ ਉੱਚਾ ਸੁੱਚਾ ਹੁੰਦਾ ਸੀ, ਬੋਲੀ ਬਹੁਤ ਸ਼ੁੱਧ ਹੁੰਦੀ ਸੀ। ਲੋਕੀ ਸਭ ਚਾਹੁੰਦੇ ਸੀ ਵੀ ਇਹ ਭਲਵਾਨ ਤਗੜਾ ਹੋਵੇ। ਇਸ ਕਰਕੇ ਇਹ ਪੱਖੋਂ ਫਿਰ ਭਲਵਾਨ ਨੂੰ ਉਹ ਦੁਨੀਆ ਸਨਮਾਨ ਕਰਦੀ ਸੀ, ਚੰਗਾ ਸਮਝਦੀ ਸੀ, ਦੇਖ ਕੇ ਖੁਸ਼ ਹੁੰਦੀ ਸੀ।
ਉਹ ਬੜੇ ਨੁਮਾਇਆਂ ਕਿਸਮ ਦੇ ਲੋਕ ਹੁੰਦੇ ਸਨ। ਉਹ ਆਮ ਆਦਮੀ ਤੋਂ ਹਟ ਕੇ, ਜਿਸ ਤਰ੍ਹਾਂ ਨਾ ਇੱਕ ਬੜੇ ਜਿਸ ਤਰ੍ਹਾਂ ਉਹ VIP ਹਨ ਸੁਸਾਇਟੀ 'ਚ, ਇਸ ਤਰ੍ਹਾਂ ਉਹਨਾਂ ਦੀ ਪੋਜੀਸ਼ਨ ਹੁੰਦੀ ਸੀ। ਉਹਨਾਂ ਦਾ ਲਬੋ ਲਹਿਜਾ, ਉਹਨਾਂ ਦਾ ਗੱਲਬਾਤ ਬੜੀ ਨਰਮਾਹਟ ਨਾਲ, ਬੜੀ ਸੰਜੀਦਗੀ ਦੇ ਨਾਲ ਉਹ ਗੱਲਬਾਤ ਕਰਦੇ ਸਨ, ਪਿਆਰ ਕਰਦੇ ਸਨ। ਸੁਸਾਇਟੀ 'ਚ ਉਹ ਲੋਕ, ਉਹਨਾਂ ਪਹਿਲਵਾਨਾਂ ਨੂੰ ਇੱਕ ਅੱਛਾ ਆਲਾ ਮੁਕਾਮ ਮਿਲਦਾ ਸੀ, ਜਿਸ ਤਰ੍ਹਾਂ ਕਿ ਕੋਈ ਅੱਜ ਕੱਲ੍ਹ ਅਸੀਂ ਕ੍ਰਿਕਟਰਸ ਨੂੰ ਦਿੰਦੇ ਹਾਂ ਜਾਂ ਅਸੀਂ ਇੱਕ ਅੱਛੇ ਖਿਲਾੜੀ ਨੂੰ ਦਿੰਦੇ ਹਾਂ ਜਿਹੜਾ ਵਰਲਡ ਰੈਂਕਿੰਗ ਦਾ ਟੌਪ ਦਾ ਕੋਈ ਟੈਨਿਸ ਖਿਲਾੜੀ ਹੈ, ਉਹਦੀ ਬੜੀ ਸ਼ੋਹਰਤ ਹੈ।
ਉਹ ਜੀ ਬੜੇ ਰੱਬ ਦਾ ਰੂਪ ਭਲਵਾਨ ਹੋਏ ਆ ਉਹ, ਔਰ ਹੈਗੇ ਵੀ ਰੱਬ ਰੱਬ ਕਰਨ ਵਾਲੇ ਉਹ ਭਲਵਾਨ ਸੀ, ਕਿਉਂਕਿ ਜਿਹੜੀਆਂ ਅੱਜ ਕੱਲ੍ਹ ਚੀਜ਼ਾਂ ਉਹ ਹੋਰ ਆ, ਉਹਨਾਂ ਦੀਆਂ ਹੋਰ ਸੀ। ਕਿੱਕਰ, ਕੱਲੂ, ਗੁਲਾਮ, ਇਮਾਮ ਬਖਸ਼, ਇਹ ਗਾਮਾ ਭਲਵਾਨ ਤੇ ਬੜੇ ਚੰਗੇ ਭਲਵਾਨ ਹੋਏ ਆ, ਔਰ ਰੱਬ ਦਾ ਨਾਂ ਲੈਣਾ, ਰੱਬ ਰੂਪ ਭਲਵਾਨ ਹੋਏ ਆ ਉਹ।
ਐਂ ਕਰਦੇ ਸੀ ਵੀ ਇਹ ਸਾਧਾਂ ਵਾਂਗੂ ਮੰਨਦੇ ਸੀ ਵੀ ਇਹ ਚੰਗੇ ਕੰਮ ਕਰਦੇ ਨੇ, ਚੰਗੇ ਭਲੇ ਮਾਨਸ ਹੁੰਦੇ ਨੇ, ਚੰਗੀਆਂ ਤਾਕਤਾਂ ਬੱਚਿਆਂ ਨੂੰ ਵੀ ਅਗਾਂਹ ਆਉਣ ਵਾਲੀ ਨਸਲ ਚੰਗੀ ਹੁੰਦੀ ਹੈ। ਇਹ ਤਾਂ ਸਾਰੇ ਸਾਰੇ ਇੱਕੋ ਹੀ ਹੁੰਦੇ ਆ, ਸਿੱਖ ਵੀ, ਹਿੰਦੂ ਵੀ, ਮੁਸਲਮਾਨ ਵੀ, ਈਸਾਈ ਵੀ, ਇਹਨਾਂ ਦਾ ਕੋਈ ਧਰਮ ਨਾਲ ਸੰਬੰਧ ਨਹੀਂ। ਇਹ ਭਾਈ ਭਾਈ ਭਲਵਾਨ ਜਿਹੜਾ ਹੋ ਗਿਆ, ਉਹ ਸਾਰੇ ਆਪਣੇ ਲੰਗੋਟੇ ਨਾਲ ਹੈ ਉਹਨਾਂ ਦਾ ਸੰਬੰਧ। ਪਹਿਲਵਾਨੀ ਪਹਿਲਵਾਨਾਂ ਨਾਲ ਹੀ ਸਜਦੀ ਏ, ਉਹਨਾਂ ਦਾ ਪਿਆਰ ਹੁੰਦਾ, ਚਾਹੇ ਉਹ ਘੁਲਦੇ ਵੀ ਨੇ ਪਰ ਦਿਲੋਂ ਉਹਨਾਂ ਦਾ ਪਿਆਰ ਹੁੰਦਾ।
ਅਖਾੜੇ ਦੇ ਵਿੱਚ ਆਪਣੇ ਆਪ ਨੂੰ ਜਿੱਤਣ ਦੀ ਕੋਸ਼ਿਸ਼ ਜ਼ਰੂਰ ਕੀਤੀ ਜਾਂਦੀ ਸੀ, ਲੇਕਿਨ ਅਖਾੜੇ ਤੇ ਬਾਹਰ ਮੁਕੰਮਲ ਤੌਰ ਤੇ ਭਾਈਚਾਰਾ, ਮੁਕੰਮਲ ਤੌਰ ਤੇ ਇੱਕ ਦੂਸਰੇ ਦੀ ਮੁਹੱਬਤ, ਇੱਕ ਦੂਸਰੇ ਦਾ ਚਾਹਤ ਇਹ ਰਹਿੰਦੀ ਸੀ ਔਰ ਇਹ ਇੱਕ ਸਾਡੀ ਸੁਸਾਇਟੀ ਦਾ ਉਸ ਵਕਤ ਦੀ ਦੌਰ ਦਾ ਹਿੱਸਾ ਸੀ।
ਭਲਵਾਨੀ ਦੀ ਜਾਤ ਭਲਵਾਨੀ ਹੈ। ਭਲਵਾਨ ਜਿਹੜਾ ਉਹਦੀ ਜਾਤ ਭਲਵਾਨ ਆ, ਉਹਦਾ ਕਿਸੇ ਜਾਤ ਨਾਲ ਨਹੀਂ।
ਪਹਿਲਵਾਨੀ ਦੇ ਵਿੱਚ ਕੋਈ ਆਪਣਾ ਹਿੰਦੂ ਦਾ ਨਾ ਕੋਈ ਮੁਸਲਮਾਨ ਦਾ ਕੁਛ ਨਹੀਂ। ਪਹਿਲਵਾਨੀ ਤਾਂ ਇੱਕ ਆਪਣਾ ਯੁੱਧ ਹੀ, ਇਹਦਾ ਯੁੱਧ ਲੜਨਾ ਹੈ। ਇਹਦੇ 'ਚ ਕੋਈ ਨਾ ਹਿੰਦੂ ਨਾ ਮੁਸਲਮਾਨ, ਇਹ ਤਾਂ ਕੋਈ ਵੀ ਹੈ ਆਪਣਾ ਜਿਹੜਾ ਮਿਹਨਤ ਕਰਦਾ ਹੈ ਉਹੀ ਤਗੜਾ ਹੈ।
ਉਲਟਾ ਦੇ, ਉਲਟਾ ਦੇ, ਉਲਟਾ ਦੇ, ਉਲਟਾ ਦੇ, ਉਲਟਾ ਦੇ, ਆਪਣੀ ਲੱਤ ਕਰਕੇ।
ਫਰਕ ਮੱਲਾਂ ਦਾ ਨਹੀਂ, ਫਰਕ ਮੁਸਲਮਾਨ ਉਸਤਾਦ ਹੋਏ ਨੇ ਹਿੰਦੂਆਂ ਦੇ, ਬਥੇਰੇ ਮੁਸਲਮਾਨ ਉਸਤਾਦ ਹੋਏ ਨੇ, ਇਉਂ ਨਹੀਂ ਹੈ ਗੱਲ। ਹੁਣ ਮੇਰਾ ਚਾਚਾ ਮੱਲਗਿਰੀ ਕਰਦਾ ਹੁੰਦਾ, ਉਹਦਾ ਸਾਈਂ ਚੱਕ ਵਾਲਾ ਸਾਈਂ ਉਸਤਾਦ ਸੀਗਾ।
ਇਸੇ ਤਰ੍ਹਾਂ ਉਸ ਜ਼ਮਾਨੇ 'ਚ ਖਾਸ ਤੌਰ ਤੇ ਪਾਰਟੀਸ਼ਨ ਤੋਂ ਪਹਿਲਾਂ ਔਰ ਪਾਰਟੀਸ਼ਨ ਦੇ ਲਗਭਗ ਹਿੰਦੂ, ਸਿੱਖ, ਮੁਸਲਮਾਨ ਜਿਹੜੇ ਪਹਿਲਵਾਨ ਸਨ, ਉਹਨਾਂ ਦਾ ਇੱਕ ਮੁਕਾਮ ਸੀ, ਉਹਨਾਂ ਦਾ ਇੱਕ ਰੁਤਬਾ ਸੀ। ਉਹਨਾਂ ਨੂੰ ਸੁਸਾਇਟੀ ਦੇ ਵਿੱਚ ਆਲਾ ਦਰਜੇ ਤੇ ਸ਼ੁਮਾਰ ਕੀਤਾ ਜਾਂਦਾ ਸੀ ਕਿ ਮੁਸਲਮਾਨ ਇੱਕ ਸਿੱਖ ਪਹਿਲਵਾਨ ਦੇ ਨੂੰ ਸਪੋਰਟ ਕਰ ਰਹੇ ਹਨ ਔਰ ਸਿੱਖ ਮੁਸਲਮਾਨ ਪਹਿਲਵਾਨ ਨੂੰ ਸਪੋਰਟ ਕਰ ਰਹੇ ਹਨ ਆਪਣੇ ਆਪਣੇ ਇਲਾਕੇ ਦੇ।
ਆਪ 'ਚ ਪ੍ਰੇਮ ਬਾਹਲਾ ਸੀ, ਪ੍ਰੇਮ ਤਾਂ ਬਹੁਤ ਹੀ ਵੱਧ ਸੀ ਜੀ। ਹੁਣ ਸਾਡੇ ਸੀਗੇ ਉਰੇ ਮੁਸਲਮਾਨ ਜਮਾਂਦਾਰ ਭਲਵਾਨ ਸੀ, ਤੁਸੀਂ ਐਂ ਲਾਓ ਵੀ ਉਹ ਪਿੰਡ ਉਹਨੂੰ ਘਿਓ ਦਿੰਦਾ ਤੇ ਖੁਰਾਕਾਂ ਦਿੰਦਾ, ਉਹਦੀ ਹਿਫਾਜ਼ਤ ਬਹੁਤ ਕਰਦਾ। ਜਦੋਂ ਆ ਰੌਲੇ ਪਏ ਨੇ ਉਦੋਂ ਵੀ ਉਹਨੂੰ ਬਚਾਇਆ, ਫਿਰ ਉਹਨੂੰ ਛੱਡ ਕੇ ਆਏ ਪਾਕਿਸਤਾਨ ਅਫਸਰਾਂ ਰਾਹੀਂ। ਇਸ ਤਰ੍ਹਾਂ ਪ੍ਰੇਮ ਬਾਹਲਾ ਸੀ। ਇਹ ਤਾਂ ਕੋਈ ਗੱਲ ਨਹੀਂ ਸੀ, ਇਹ ਤਾਂ ਊਈਂ ਇੱਕ ਭੇੜ ਪਾ ਲਿਆ ਲੋਕਾਂ ਨੇ।
ਹੁਣ ਮਜ਼ਹਬ ਦਾ ਫਰਕ ਪੈ ਗਿਆ, ਜਾਂ ਮਜ਼ਹਬ ਨਹੀਂ ਸੀ ਕੋਈ, ਜਦ ਇਕੱਠੇ ਤਾਂ ਭਾਈਆਂ ਵਾਂਗੂ ਰਹਿੰਦੇ ਸੀ, ਪਿੰਡਾਂ 'ਚ ਵੀ ਭਾਈਆਂ ਵਾਂਗੂ ਇਕੱਠੇ ਰਹਿੰਦੇ ਸੀ। ਅੱਜ ਜਦ ਸੰਨ 47 ਆ ਗਈ, ਹੁਣ ਤਾਂ ਉਹ ਵੀ ਫਰਕ ਪੈ ਗਿਆ ਸਾਰਾ ਹੀ। ਹੁਣ ਕੀ ਕਰੇ ਦੂਏ ਨੂੰ ਦੂਆ।
ਐਸਾ ਕਿ ਪ੍ਰੇਮ ਕਰਦੇ ਸਾਂ ਆਪਸ ਵਿੱਚ ਕਿ ਸਾਡੇ ਕੋਈ ਨਹੀਂ ਸੀ ਪਤਾ ਹੈਗਾ ਕਿ ਹਿੰਦੂ ਪੜਵੇ ਕਿ ਜਾਂ ਸਿੱਖ ਹੈ ਜਾਂ ਕੋਈ ਹੈ। ਸਿਰਫ ਸਾਨੂੰ ਦੰਗਲ ਹੀ ਜਾ ਕੇ ਸਾਡੀ ਆਪਣੀ ਦੁਸ਼ਮਣੀ ਸ਼ੁਰੂ ਹੁੰਦੀ ਸੀ ਕਿ ਬਈ ਇਹ ਦੰਗਲ ਵਿੱਚ ਮੇਰਾ ਮੁਖਾਲਫ ਹੈ। ਮਗਰ ਅਸੀਂ ਜਦੋਂ ਬਾਹਰ ਹੁੰਦੇ ਨਾ, ਅਸੀਂ ਇਕੱਠੇ ਬੈਠ ਕੇ ਖਾਣਾ ਵੀ ਖਾਂਦੇ ਹਾਂ, ਇਕੱਠੇ ਬਹਿੰਦੇ ਵੀ ਸਾਂ, ਇਕੱਠੇ ਜਾਂਦੇ ਵੀ ਸਾਂ, ਸਾਡੇ ਕੋਈ ਫਰਕ ਨਹੀਂ ਸੀਗਾ। ਮਗਰ ਜਿਸ ਵੇਲੇ ਹਿੰਦੁਸਤਾਨ ਪਾਕਿਸਤਾਨ ਬਣਿਆ, ਫੇਰ ਫਰਕ ਪਿਆ। ਮਗਰ ਪਹਿਲੇ ਜਿਹੜੇ ਹਿੰਦੁਸਤਾਨ ਪਾਕਿਸਤਾਨ ਇੱਕ ਸੀ, ਸਾਡੇ ਕੋਈ ਫਰਕ ਨਹੀਂ ਸੀ।
ਜਦ ਪਹਿਲਾਂ ਰਿਆਸਤਾਂ ਦੇ ਰਾਜੇ ਸੀ, ਉਸ ਵਕਤ ਸਾਰੇ punjab ਦੇ ਵਰਲਡ ਚੋਂ ਜਵਾਨ ਤਕੜੇ ਸੀਗੇ, ਕਈ ਪੀੜ੍ਹੀਆਂ ਤਕੜੇ ਰਹੇ ਨੇ। ਜਾਂ ਰਿਆਸਤਾਂ ਖੁੱਸ ਗਈਆਂ, ਜਦ ਤੋਂ ਫਿਰ ਇਹ ਭਲਵਾਨੀ, ਇਹ ਪਹਿਲਵਾਨੀ ਜਿਹੜੀ india ਦੀ ਆ, ਡਾਵਾਂ ਡੋਲ ਹੋ ਗਈ। Punjab ਦੀ ਭਲਵਾਨ ਸਭ ਤੋਂ ਤਕੜੇ ਸੀਗੇ।
ਹਿੰਦੁਸਤਾਨ ਦੀ ਬੇਸ਼ਤਰ ਰਿਆਸਤਾਂ 'ਚ, ਬਹੁਤ ਸਾਰੀਆਂ ਰਿਆਸਤਾਂ 'ਚ, ਜਿਸ ਤਰ੍ਹਾਂ ਕਿ ਦਤੀਆ, ਕੋਲਾਪੁਰ, ਪਟਿਆਲਾ, ਕਪੂਰਥਲਾ, ਮਾਲੇਰਕੋਟਲਾ ਔਰ ਅੰਬੀ, ਇਹ ਸਾਰੀਆਂ ਰਿਆਸਤਾਂ ਦੇ ਵਿੱਚ, ਅਕਸਰ ਰਿਆਸਤਾਂ ਦੇ ਵਿੱਚ ਪਹਿਲਵਾਨ ਮੁਸਲਮਾਨ ਸਿੱਖ ਜਿਹੜੇ ਸਨ, ਰਾਜੇ ਮਹਾਰਾਜੇ ਉਹਨਾਂ ਦੀ ਪਰਵਰਿਸ਼ ਕਰਦੇ ਸਨ। ਰਾਜੇ ਮਹਾਰਾਜੇ ਉਹਨਾਂ ਪਹਿਲਵਾਨਾਂ ਨੂੰ ਬਾਕਾਇਦਾ ਆਪਣਾ ਪਹਿਲਵਾਨ ਸਮਝਦੇ ਸਨ ਔਰ ਉਹਨਾਂ ਦੀ ਖਾਤਰ ਕੋਸ਼ਿਸ਼ ਕਰਦੇ ਸਨ ਕਿ ਇਹ ਕਾਮਯਾਬੀ ਹਾਸਿਲ ਕਰਨ। ਬਾਕਾਇਦਾ ਉੱਚੇ ਲੈਵਲ ਦੇ ਇਹ ਦੰਗਲ ਹੁੰਦੇ ਸਨ। ਹੁਣ ਉਹ ਸਾਰੀ ਸਪੋਰਟ ਖਤਮ ਹੋ ਗਈ। ਬੜਾ ਬੁਨਿਆਦੀ ਸਬਬ ਤਾਂ ਇਹ ਹੋਇਆ ਕਿ ਉਹਨਾਂ ਅਖਾੜਿਆਂ ਦੀ, ਜਿਹੜੇ ਕਿ ਉਹ ਮਰਕਜ਼ ਸਨ, ਉਹਨਾਂ ਦੀ ਜਿਹੜੀ ਸਪੋਰਟ ਹੋਣੀ ਚਾਹੀਦੀ ਸੀ ਫਾਈਨੈਂਸ਼ੀਅਲ, ਇਕਨੋਮਿਕਲ, ਉਹ ਖਤਮ ਹੋ ਗਈ ਔਰ ਇਹ ਫਨ ਆਹਿਸਤਾ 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 ਅੱਜ ਅਸੀਂ ਇਸ ਪੋਜੀਸ਼ਨ 'ਚ ਹਾਂ ਕਿ ਉਹ ਅਖਾੜੇ ਵੀ ਐਵੇਂ ਕਿਤੇ ਚੰਦ ਆਦਮੀ ਹੈ। ਦੇਸੀ ਕੁਸ਼ਤੀ ਦੇ ਤਾਂ ਹੁਣ ਅਖਾੜੇ ਵੀ ਬਹੁਤ ਕਮ ਹੋ ਗਏ ਨੇ।
ਹੁਣ ਵੀ ਬੜੀਆਂ ਚੰਗੀਆਂ ਹੁੰਦੀਆਂ, ਪਰ ਉਹ ਜਿਹੜੀ ਪਹਿਲਾਂ ਭਲਵਾਨ ਛਿੰਝਾਂ 'ਚ ਆਉਂਦੇ ਸੀ, ਉਹਦਾ ਤੇ ਹੁਣ ਦਾ ਰਾਤ ਦਿਨ ਦਾ ਫਰਕ ਹੈ। ਅੱਜ ਕੱਲ੍ਹ ਦਾ ਭਲਵਾਨ ਜਿਹੜਾ ਹੈਗਾ, ਉਹ 1 ਕਿਲੋ ਘਿਓ ਨਾਲ ਮਹੀਨਾ ਕੱਢਦਾ। ਉਹ ਭਲਵਾਨ ਅੱਧਾ ਅੱਧਾ ਕਿਲੋ, ਤਿੰਨ ਤਿੰਨ ਪਾ ਕਿਲੋ ਇੱਕ ਟਾਈਮ 'ਚ ਖਾ ਜਾਂਦੇ ਸੀ।
ਹੁਣ ਕਰਦੀ ਨਹੀਂ ਕੋਈ, ਨਸ਼ਿਆਂ 'ਚ ਪੈ ਗਏ। ਹੁਣ ਤਾਂ ਮੱਲ ਐਂ ਵੀ ਦੇਖਣ ਨੂੰ ਤਰਸਿਆ ਕਰਨਗੇ ਵੀ ਮੱਲ ਕੀ ਚੀਜ਼ ਹੁੰਦੇ ਆ। ਨਸ਼ੇ ਹੋ ਗਏ, ਭੁੱਕੀਆਂ ਖਾਂਦੇ ਆ, ਸਾਰਾ ਕੁਝ ਫੀਮਾਂ। ਅੱਛਾ ਜੀ, 24 ਘੰਟੇ ਆ ਫਿਲਮਾਂ ਦੇਖਣੀਆਂ, ਇਹੋ ਜਿਹੇ ਕਾਰੋਬਾਰਾਂ 'ਚ ਫਿਰ ਉਹ ਕਿੱਥੋਂ ਤਕੜਾ ਹੋ ਜੂ।
ਮਤਲਬ ਜੇ ਹੁਣ ਖਾਣ ਨੂੰ ਨਹੀਂ ਮਿਲਦਾ, ਨਾ ਕੋਈ ਕਰਦਾ ਲਾਗਾ ਚਾਹਾਂ ਨੇ। ਜਾਂ 2-2 ਸੇਰ ਪੱਕਾ ਧੜਕ ਪੀ ਜਾਂਦੇ ਤੇ ਹੁਣ ਚਾਹ ਹੈ ਦੇਈ ਇਹਦਾ ਵੀ ਪੂਰਾ ਚਾਹ ਜਾਂ ਭੁੱਕੀ। ਹੁਣ ਇੱਕ ਹੁਣ ਕਿਉਂ ਹੁਣ ਚਾਹ ਭੁੱਕੀ ਰਹਿ ਗਈ। ਉੱਠਦੇ ਨੂੰ ਪਹਿਲਾਂ ਚਾਹ ਨਹੀਂ ਨਹੀਂ ਪਿਆ।
ਜਿਹੜੀ ਕੁਸ਼ਤੀ ਆ ਗੇਮ, ਇਹ ਤੇ ਸਭ ਗੇਮਾਂ ਦੇ ਨਾਲੋਂ ਜ਼ਿਆਦੇ ਜ਼ੋਰ, ਜ਼ਿਆਦੇ ਖੁਰਾਕ, ਜ਼ਿਆਦੇ ਸਾਧਨ। ਕਈ ਗਰੀਬ ਘਰਾਣੇ ਜਿਹੜੇ ਮੁੰਡਿਆਂ ਨੂੰ ਸ਼ੌਕ ਆ, ਉਹਨਾਂ ਨੂੰ ਸਾਧਨ ਨਹੀਂ। ਅੱਗੇ ਗੌਰਮੈਂਟ ਸਾਧਨ ਕਰਦੀ, ਰਿਆਸਤਾਂ ਦੇ ਰਾਜੇ ਸਾਧਨ ਦਿੰਦੇ ਸੀ ਤੇ ਇਸ ਕਰਕੇ ਭਲਵਾਨੀ ਉੱਤੇ ਸੀ। ਹੁਣ ਸਾਧਨ ਨਹੀਂ ਦਿੰਦੇ। ਜਿਹੜਾ ਮੁੰਡਾ ਤਕੜਾ, ਉਹ ਜਦ ਲੈਂਦਾ ਮੈਡਲ, ਉਹਨੂੰ ਸਾਧਨ ਨਹੀਂ ਮਿਲਦੇ ਗਾਹਾਂ ਜਾਣ ਨੂੰ।
ਪਤਾ ਨਹੀਂ ਕਿਹੜੇ ਗੱਲ ਦੇ ਮਗਰ ਪਏ ਆ। ਭਲਵਾਨੀ ਜਿਹੜੀ ਹੈਗੀ ਆ, ਇਸ ਦੇ ਵਿੱਚ ਤਾਂ ਗੌਰਮੈਂਟ ਦਾ ਖਿਆਲ ਹੀ ਬਹੁਤ ਘੱਟ ਹੈ। ਕਬੱਡੀ ਵਾਲੇ ਤੇ ਦੌੜਾਂ ਦੂੜਾਂ ਵਾਲੇ ਫੇਰ ਵੀ ਭਲਵਾਨੀ ਨਾਲੋਂ ਅੱਗੇ ਆ। ਭਲਵਾਨੀ ਨੂੰ ਤਾਂ ਕੋਈ ਉਤਸ਼ਾਹਿਤ ਕਰਦਾ ਹੀ ਨਹੀਂ।
ਐਡਵਰਟਾਈਜ਼ ਨਹੀਂ ਕਰਦੇ ਜਾਂ ਇਹਨੂੰ ਸਾਧਨ ਨਹੀਂ ਮਿਲਦੇ, ਇਹ ਮੁੰਡਾ ਤਕੜਾ ਨਹੀਂ ਹੁੰਦਾ, ਮੈਡਲ ਨਹੀਂ ਉਹਨੂੰ, ਉਹਨਾਂ ਨੂੰ ਪੈਸਾ ਨਹੀਂ ਮਿਲਦਾ ਮੀਡੀਆ ਵਾਲਿਆਂ ਨੂੰ। ਮੀਡੀਆ ਵਾਲੇ ਫਿਰ ਤਾਂ ਨਹੀਂ ਕੱਢਦੇ। ਜਿਹਤੋਂ ਪੈਸਾ ਮਿਲਦਾ ਉਹਨੂੰ ਮੀਡੀਆ ਤਾਂ ਚੱਕਦਾ, ਜਿਹਤੋਂ ਪੈਸਾ ਮਿਲਦਾ ਉਹਨੂੰ ਮੀਡੀਆ ਤਾਂ ਚੱਕਦਾ। ਇਹਨੂੰ ਪੈਸਾ ਤਾਂ ਨਾ ਤਾਂ ਗੌਰਮੈਂਟ ਦਿੰਦੀ ਆ, ਨਾ ਭਲਵਾਨ ਕੋਲ ਖੁਰਾਕ ਖਾਣ ਨੂੰ ਤਾਂ ਪੈਸੇ ਨਹੀਂ। ਇਹ ਮੀਡੀਆ ਇਹਨੂੰ ਪਹਿਲਵਾਨ ਕਿੱਥੋਂ ਦੇ ਦੂਗਾ?
ਖੁਰਾਕਾਂ ਹੋਣੀਆਂ ਚਾਹੀਦੀਆਂ ਨੇ ਤਾਂ ਭਲਾ ਹੋਵੇ। ਹੁਣ ਕੀ ਹੋਵੇ ਜੇ ਫੀਡਾਂ ਨਾਲ? ਆਹ ਜਿੰਨਾ ਕਣਕ ਦਾ ਗੰਦ ਆ, ਉਹ ਸਾਰਾ ਆਹ ਨੂਣ ਪਾ ਕੇ ਵਿੱਚ ਮਿੱਠਾ ਜਿਹਾ ਰਲਾ ਦਿੰਦੇ, ਚੂਹਿਆਂ ਦੀ ਖਾਧੀਆਂ ਵੜੇਵੇਂ ਰਲਾ ਦਿੰਦੇ ਵਿੱਚ। ਲਓ ਜੀ, ਸਾਡੇ 300 ਦੀ ਹੈ, 500 ਦੀ ਹੈ। ਕੋਈ ਵੜੇਵੇਂ ਪਾਉਂਦਾ? ਕੋਈ ਸਾਰੇ ਪਿੰਡ ਚੋਂ ਜਾਓ, ਸੇਰ ਦਹੀਂ ਨਹੀਂ ਮਿਲਦਾ, ਸੇਰ ਲੱਸੀ ਨਹੀਂ ਮਿਲਦੀ। ਚਾਹ ਜੇ ਘਰ ਘਰ ਹੈ, ਕਹੇ ਗਏ ਕਿ ਅੱਜ 7 ਕੇਜੀ ਸੂਰਜ ਚੜ੍ਹਦੇ ਪੀ ਲੈਂਦੇ ਨੇ। ਉਹ 'ਚ ਹੋਊ ਕੀ? ਹੁਣ ਨਹੀਂ ਹੋਇਆ ਐਵੇਂ। ਜਾਂ ਮਾਵਾਂ ਹੀ ਦੁੱਧ ਨਹੀਂ ਚੁੰਘਾਉਂਦੀਆਂ ਤੇ ਉਹ ਦੂਆ ਸਾਰਾ ਕਿਉਂ ਪਿਲਾ ਦੂ?
ਅੱਛਾ, 100 150 ਤੱਕ ਘਿਓ ਦਾ ਕਿਲੋ ਆਉਂਦਾ। ਮੀਟ ਕਿੰਨਾ ਮਹਿੰਗਾ, ਬਦਾਮ ਕਿੰਨੇ, ਮਹਿੰਗਾਈ ਪਤਾ ਹੈ ਕਿੰਨੀ ਹੈ? ਲੋਕਾਂ ਨੂੰ ਰੋਟੀ ਦਾ ਤਾਂ ਫਿਕਰ ਪਿਆ ਹੈ, ਮੱਲੀ ਪੁੱਛਦਾ ਕਿਹੜਾ ਡੰਗਰ ਰੱਖ ਲੂਗਾ? ਹੋਰ ਸੁਣ ਲੈ, ਤੂੜੀ 3 ਰੁਪਈਏ, 3 ਰੁਪਈਏ ਕਿਲੋ ਤੂੜੀ ਆਉਂਦੀ ਹੈ। ਦੱਸ ਲੈ, 80 70 ਮਣ ਪੱਕੀ ਆਉਂਦੀ ਹੈ ਤੂੜੀ। ਹਰਾ ਕਿੱਥੋਂ ਦਾਣਾ ਪਾ ਕੇ ਕਿਹੜਾ ਮੁੰਡੇ ਨੂੰ ਮਰਦ ਬਣਾ ਦੂ? ਗਰੀਬੀ ਦੀ ਦੁਨੀਆ ਮਾਰੀ ਹੋਈ ਹੈ। ਹੋਰ ਪੁੱਛ ਲੈ।
ਦੁਨੀਆ ਦੇ ਪਿੱਛੇ ਰਹਿ ਗਏ, ਹੁਣ ਥੋੜ੍ਹਾ ਸ਼ੌਕ ਘਟ ਗਿਆ। ਔਰ ਦੂਸਰਾ ਇਹ ਹੈਗਾ ਵੀ ਬਾਹਰ ਸਾਰੀ ਦੁਨੀਆ ਤੇ ਕੁਸ਼ਤੀ ਹੁੰਦੀ ਹੈ ਗੱਦੇ ਵਾਲੀ, ਮੈਟ ਤੇ।
ਠੀਕ ਹੈ।
ਸਾਡੇ ਲੋਕ ਜਿਹੜੇ ਮੈਟ ਤੇ ਜਾਨ ਮਾਰੀ ਨਹੀਂ ਕਰਦੇ, ਉਸ ਤਰ੍ਹਾਂ ਹੀ ਜਾ ਕੇ ਉੱਥੇ ਘੁਲਣ ਲੱਗ ਪੈਂਦੇ ਥੋੜ੍ਹਾ ਬਹੁਤਾ ਪ੍ਰੈਕਟਿਸ ਕਰਕੇ, ਫਿਰ ਉੱਥੇ ਕਾਮਯਾਬ ਹੋਣਾ ਮੁਸ਼ਕਲ ਹੋ ਜਾਂਦਾ। ਉਹਨਾਂ ਲੋਕਾਂ ਦਾ ਯਾਨੀ ਜਮਾਂਦਰੂ ਜਿਹੜੀ ਕੋਈ ਚੀਜ਼ ਹੁੰਦੀ ਹੈ ਉਹਨਾਂ ਦੀ, ਉਹ ਜਿੱਦਾਂ ਮਾਦਰੀ ਭਾਸ਼ਾ ਆਪਣੀ punjabi ਹੈ, ਉਹਨਾਂ ਲੋਕਾਂ ਦਾ ਸ਼ੁਰੂ ਤੋਂ ਹੀ ਪ੍ਰੈਕਟਿਸ ਗੱਦੇ ਤੇ ਹੁੰਦੀ ਹੈ।
ਇਹ ਥੋੜ੍ਹੇ ਰਹਿ ਗਏ, ਖਤਮ ਹੋ ਗਏ। ਜੇ ਇੱਕ ਦੋ ਆਈ, ਫਿਰ ਕੀ ਆਈ? ਹੁਣ ਸਾਰਾ ਕੌਡੀ ਹੈ, ਸਾਰੇ ਮੁਲਕਾਂ 'ਚ ਕੌਡੀ ਹੈ। ਜਾਂ ਬਸ ਆਹ ਅੰਗਰੇਜ਼ੀ, ਆਹ ਦੂਈ ਹੋ ਗਈ ਆ, ਇਹਨੂੰ ਕੀ ਅੰਗਰੇਜ਼ੀ ਗੱਦਿਆਂ ਤੇ।
ਹਾਂਜੀ।
ਵਾਹਣ ਦੀ ਕੁਸ਼ਤੀ ਕੋਈ ਘੁਲਦਾ ਹੀ ਹੈ ਤੇ ਕੋਈ ਥੋੜ੍ਹੇ ਹੀ ਰਹਿ ਗਏ। ਬਸ ਉਹੀ ਹੈ, ਇਹਨੇ ਮਾਰਦੇ।
ਦੇਖੋ ਜੀ, ਜਿਹੜਾ ਉਹਨਾਂ 'ਚ ਗੁਣ ਸੀ ਉਹ ਤਾਂ ਹੁਣ ਕਿਸੇ 'ਚ ਆ ਹੀ ਨਹੀਂ ਸਕਦਾ, ਕਿਉਂਕਿ ਉਹ ਤਾਂ ਇੱਕ ਦੁਨੀਆ ਦੇ ਭਲਵਾਨ ਹੈਗੇ ਸੀ ਔਰ ਬੜਾ ਸਟੈਮਿਨਾ ਸੀ ਉਹਨਾਂ ਦਾ। ਅਸੀਂ ਹੁਣ ਜਾ ਕੇ ਛਿੰਝਾਂ ਵੇਖਦੇ ਹਾਂ, ਬਹਿੰਦੇ ਹਾਂ, ਅੱਜ ਕੱਲ੍ਹ ਜਿਹੜੇ ਅੱਜ ਕੱਲ੍ਹ ਦੇ ਤਕੜੇ ਭਲਵਾਨ ਆ, ਉਹ ਜਾ ਕੇ ਐਂ ਬਹਿ ਜਾਂਦੇ ਅਖਾੜੇ ਜਿਵੇਂ ਜ਼ਿਆਦਾ ਕਿਸੇ ਡਾਂਗ ਵਾਲੇ ਤੋਂ ਡਰਦੇ ਹੁੰਦੇ ਆ, ਜਾਂ ਪਤਾ ਨਹੀਂ ਉਹਨਾਂ ਨੂੰ ਉਛਲ ਕਦਮ ਆਉਂਦਾ ਹੀ ਕੁਛ ਨਹੀਂ, ਚੁੱਪ ਕਰਕੇ ਪੈਂਟਾਂ ਪਾਈਆਂ ਹੁੰਦੀਆਂ, ਜਾ ਕੇ ਅਖਾੜੇ 'ਚ ਮੱਥਾ ਟੇਕ ਕੇ ਬਹਿ ਜਾਂਦੇ। ਨਹੀਂ ਤਾਂ ਭਲਵਾਨ ਅਖਾੜਿਆਂ 'ਚ ਨਿਕਲਦੇ, ਉਛਲਦੇ ਕੁੱਦਦੇ, ਨਾਅਰੇ ਲਾਉਂਦੇ, ਖੁਦਾ ਦਾ ਨਾਮ ਲੈਂਦੇ, ਪਰਮਾਤਮਾ ਦਾ ਨਾਮ ਲੈਂਦੇ, ਤੇ ਹੁਣ ਉਹ ਗੱਲਾਂ ਹੈ ਨਹੀਂ।
ਇਹਨਾਂ ਨੂੰ ਰਿਵਾਈਵ ਕਰਨ ਵਾਸਤੇ ਬਹੁਤ ਮਿਹਨਤ ਦੀ, ਇਹਨਾਂ ਨੂੰ ਅਸਰ ਨੌ ਇਸ ਫਨ ਨੂੰ ਕਾਇਮ ਦਾਇਮ ਰੱਖਣ ਵਾਸਤੇ ਬਹੁਤ ਮਿਹਨਤ ਦੀ ਜ਼ਰੂਰਤ ਹੈ। ਉਹਦੇ ਵਾਸਤੇ ਇੱਕ ਲਗਨ ਦੀ ਜ਼ਰੂਰਤ ਹੈ ਔਰ ਉਹਦੇ ਵਾਸਤੇ ਇੱਕ ਬਾਕਾਇਦਾ ਜੱਦੋ-ਜੁਹਦ ਦੀ, ਬਾਕਾਇਦਾ ਕੋਸ਼ਿਸ਼ ਦੀ ਲੋੜ ਹੈ ਔਰ ਇੱਕ ਅੰਜੁਮਨਾਂ ਦੀ ਐਸੀ ਲੋੜ ਹੈ ਜਿਹੜੇ ਇਕੱਠੇ ਹੋ ਕੇ ਸਰਮਾਇਆ ਵੀ ਇਕੱਠੇ ਕਰਨ ਔਰ ਇਹਨਾਂ ਦਾ ਦੰਗਲ ਵੀ ਕਾਇਮ ਕਰਵਾਉਣ।
ਫਾਇਦਾ ਤਾਂ ਜੀ ਹੁਣ ਗੌਰਮੈਂਟ ਨੇ ਕਰਨੇ ਨੇ ਭਲਵਾਨ ਤਾਂ ਅਸੀਂ ਜੇ ਅਖਾੜੇ ਚਲਾਉਣਗੇ, ਅਖਾੜਿਆਂ ਦੇ ਉੱਤੇ ਚੰਗੇ ਕੋਚ ਰੱਖਣਗੇ ਪੁਰਾਣੇ ਬੰਦਿਆਂ ਨੂੰ, ਤਾਂ ਉਹਨਾਂ ਦੇ ਬੱਚੇ, ਉਹ ਜਿਹੜੇ ਬੱਚੇ ਆਉਣਗੇ ਉਹਨਾਂ ਨੂੰ ਸਿਖਲਾਈ ਹੋਊ, ਖਾਣਾ ਪੀਣਾ ਦੱਸਣਗੇ, ਗੌਰਮੈਂਟ ਖਾਣਾ ਪੀਣਾ ਵੀ ਦੇਵੇ ਉਹਨਾਂ ਨੂੰ ਵਿਚਾਰਿਆਂ ਨੂੰ।
ਲਓ ਹੁਣ ਦੇਖੋ ਤੁਸੀਂ, ਕ੍ਰਿਕਟ ਹੈ, ਉਹਨੂੰ ਹਕੂਮਤ ਸਪੋਰਟ ਕਰ ਰਹੀ ਹੈ। ਉਹ ਦੇਖ ਲਓ ਤੁਸੀਂ ਅੱਜ ਕਿੱਥੇ ਦੀ ਕਿੱਥੇ ਚਲੇ ਗਏ। ਪਹਿਲੇ ਤੇ ਕੁਛ ਆਂਦਾ ਨਹੀਂ ਸੀ। ਜਦੋਂ ਸਪੋਰਟ ਹਕੂਮਤ ਕਰੇ ਨਾ ਜੀ ਜਿਸ ਚੀਜ਼ ਨੂੰ, ਉਹ ਆਟੋਮੈਟਿਕਲੀ ਪਾਪੂਲਰ ਹੁੰਦੀ ਹੈ। ਉਹ ਕਿਉਂ ਹੁੰਦੀ ਹੈ ਕਿ ਜਿਸੇ ਭਲਵਾਨਾਂ ਦੇ ਦੰਗਲ ਹੋਣਗੇ, ਭਲਵਾਨਾਂ ਦੇ ਘਰਾਂ 'ਚ ਪੈਸਾ ਆਏਗਾ, ਹਰ ਗਰੀਬ ਆਦਮੀ ਕਹੇਗਾ ਕਿ ਯਾਰ ਮੇਰਾ ਪੁੱਤਰ ਵੈਸੇ ਵੀ ਜਵਾਨ ਹੋਏਗਾ, ਉਹ ਮੈਨੂੰ ਪੈਸੇ ਵੀ ਆਣਗੇ, ਮੇਰਾ ਘਰ ਦਾ ਸਿਲਸਿਲਾ ਵੀ ਚੱਲ ਜਾਏਗਾ, ਮੇਰਾ ਬੱਚਾ ਜਵਾਨ ਵੀ ਹੋ ਜਾਏਗਾ। ਉਹ ਇਸ ਜਿਹੜੀ ਚੀਜ਼ ਹੈ ਨਾ ਜੀ, ਇਹ ਕਰਨੀ ਚਾਹੀਦੀ ਹੈ ਹਰ ਇੱਕ ਨੂੰ।
ਕੁਸ਼ਤੀ ਇਹ ਕਰਨੀ ਹੈ ਹੀ ਔਖੀ, ਕੁਸ਼ਤੀ ਕੋਈ ਹਰੇਕ ਕਰੂ? ਖਾਣਾ ਇਹ 'ਚ ਚੰਗਾ, ਕਸਰਤ ਇਹ 'ਚ ਬਾਹਲੀ, ਕੁੱਟ ਮਾਰ ਇਹ 'ਚ ਬਾਹਲੀ, ਤਕੜਾ ਵੀ ਇੱਥੋਂ ਹੀ ਹੋਊ, ਹੋਰ ਖੇਡ ਵਾਲਾ ਤਕੜਾ ਹੀ ਨਹੀਂ ਹੁੰਦਾ ਕੁਛ ਹੋ ਜੇ ਚਾਹੇ। ਇਹ ਪਹਿਲਵਾਨੀ ਹੈ ਜਿਹੜੀ, ਪਹਿਲਵਾਨੀ 'ਚ ਸਭ ਕੁਛ ਹੈ, ਨਹੀਂ ਤਾਂ ਮੁਲਕ ਇਹੋ ਜਿਹਾ ਹੋ ਜਾਊਗਾ, ਮੁੱਠੀ 'ਚ ਫੜ ਕੇ ਲੈ ਜਾ ਕਰਨਗੇ 20-20 ਜਣਿਆਂ ਨੂੰ, ਕੋਈ ਪੁੱਛਿਆ ਨਹੀਂ ਕਰੂ।